ਤੇ ਆਪਾਂ ਖੜੇ ਆ ਬਾਬਾ ਵਿਸ਼ਵਕਰਮਾ ਮਾਰਕੀਟ ਦੇ ਵਿੱਚ। ਇਹ ਜਿਹੜੀ ਸਮੱਸਿਆ ਖੜੀ ਆ ਜੀ, ਇਹ ਤਾਂ ਮੰਨ ਬਾਹਲੇ ਚਿਰ ਦੀ ਹੋਈ ਆ। ਇਹਨਾਂ ਨੇ ਮੰਨ ਕੋਈ ਛੱਪੜ ਖਾਲੀ ਨਹੀਂ ਕਰੇ। ਜਦੋਂ ਵੀ ਦੁਕਾਨਦਾਰ ਕਹਿੰਦੇ ਸੀਗੇ, ਭਾਈ ਤੁਸੀਂ ਹੁਣ ਬਾਣ ਵਿਹਲੇ ਪਏ ਆ ਤੇ ਪਾਣੀ ਦੀ ਲੋੜ ਆ, ਭਾਈ ਤੁਸੀਂ ਪਾਣੀ ਪੂਣੀ ਬਾਣਾ ਬੂਣਾ ਛੱਡ ਲਓ, ਸੁੱਕੇ ਬਾਣ ਪਏ ਆ, ਠੀਕ ਹੈ। ਨਾ ਤਾਂ ਇੱਥੇ ਈਓ ਕੋਈ ਗੱਲ ਸੁਣਨ ਨੂੰ ਤਿਆਰ ਹੈ, ਠੀਕ ਹੈ। ਏਡੀਸੀ ਆ ਪ੍ਰਧਾਨ ਦੀ, ਸਾਡੇ ਪਿੰਡ ਦਾ ਜਿਹੜਾ ਨਗਰ ਪੰਚਾਇਤ ਦਾ ਪ੍ਰਧਾਨ ਹੈ, ਉਹਦੀ ਮੌਤ ਹੋ ਚੁੱਕੀ ਹੈ। ਉਦੋਂ ਮੁੜ ਕੇ ਪ੍ਰਧਾਨ ਦੀ ਕੋਈ ਚੋਣ ਚਾਣ ਨਹੀਂ ਹੋਈ। ਪਹਿਲਾਂ ਪ੍ਰਧਾਨ ਜਦੋਂ ਹੁੰਦਾ ਸੀਗਾ, ਚਲੋ ਉਹ ਆਪਦੀ ਭੱਜ ਨੱਠ ਕਰਕੇ ਇੱਕ ਜ਼ਮੀਨ ਕਿੱਲਾ ਠੇਕੇ ਤੇ ਲਈ ਵੀ ਸੀਗੀ, ਉਹਨੂੰ ਉਹ ਠੇਕੇ ਤੇ ਲੈ ਕੇ ਇਹ ਪਾਣੀ ਦੀ ਕੇਰਾ ਆਰਜੀ ਤੌਰ ਤੇ ਨਿਕਾਸੀ ਉਧਰ ਕਰ ਦਿੰਦੇ ਸੀਗੇ। ਪਰ ਜਦੋਂ ਪ੍ਰਧਾਨ ਦੀ ਮੌਤ ਹੋ ਗਈ, ਉਦੋਂ ਮੁੜ ਕੇ ਇੱਥੇ ਕੋਈ ਰਾਜਾ ਬਾਊ ਨਹੀਂ, ਨਾ ਕੋਈ ਈਓ ਗੱਲ ਨੂੰ ਸੁਣਨ ਨੂੰ ਤਿਆਰ ਹੈ। ਅਸੀਂ ਏਡੀ ਸਾਹਿਬ ਦੇ ਵੀ ਧਿਆਨ ਚ ਲਿਆ ਚੁੱਕੇ ਹਾਂ, ਡੀ ਸਾਹਿਬ ਦੇ ਵੀ ਧਿਆਨ ਚ ਲਿਆ ਕੇ ਵੀ ਸਾਡੀਆਂ ਜਿਹੜੀਆਂ ਦੁਕਾਨਾਂ ਦਾ ਬੁਰਾ ਹਾਲ ਆ। ਅਸੀਂ ਸਾਰੇ ਛੋਟੇ ਦੁਕਾਨਦਾਰ ਆ ਵੀ ਮਿਸਤਰੀ ਕੰਮ ਕਰਦਾ, ਕੋਈ ਪੱਖਿਆਂ ਦਾ ਕੰਮ ਕਰਦਾ, ਕੋਈ ਡਾਇਨੋ ਸਲਫਾਂ ਦਾ ਕੰਮ ਕਰਦਾ ਹੈਗਾ।